ਕੀ ਵਾਹਿਗੁਰੂ ਪਰਮਾਤਮਾ ਸਾਡੇ ਉਹ ਵੀ ਪਾਪ ਮਾਫ ਕਰ ਦਿੰਦਾ ਜਿਨ੍ਹਾਂ ਦੀ ਨਾ ਤਾਂ ਅਸੀਂ ਹੁਣ ਮਾਫੀ ਮੰਗ ਸਕਦੇ ਹਾਂ ਤੇ ਨਾ ਹੀ ਕਿਸੇ ਨੂੰ ਦੱਸ ਸਕਦੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੁਨਿਆਵੀ ਦੁਨੀਆ ਵਿੱਚ ਵਿਚਰਦੇ ਹੋਏ ਕਈ ਵਾਰ ਇਨਸਾਨ ਆਪਣੀ ਅਗਿਆਨਤਾ ਦੇ ਵਸ਼ ਇਹੋ ਜਿਹੇ ਪਾਪ ਕਰ ਬੈਠਦਾ ਤੇ ਜਦੋਂ ਉਸਨੂੰ ਇਸ ਚੀਜ਼ ਦੀ ਸੋਝੀ ਹੁੰਦੀ ਆ ਤਾਂ ਬਹੁਤ ਦੇਰ ਹੋ ਚੁੱਕੀ ਹੁੰਦੀ ਆ, ਤੇ ਫਿਰ ਨਾ ਤਾਂ ਹੁਣ ਉਹਨਾਂ ਕੀਤੇ ਹੋਏ ਪਾਪਾਂ ਦਾ ਉਹ ਪ੍ਰਾਸ਼ਚਿਤ ਕਰ ਪਾਉਂਦਾ ਤੇ ਨਾ ਹੀ ਕਿਸੇ ਨੂੰ ਦੱਸ ਪਾਉਂਦਾ। ਤੁਹਾਡੇ ਵਿੱਚੋਂ ਵੀ ਬਹੁਤ ਸਾਰੀ ਸਾਧ ਸੰਗਤ ਇਸ ਤਰ੍ਹਾਂ ਦੀ ਹੋਵੇਗੀ ਕਿ ਜਿਹੜੇ ਅਸੀਂ ਪਾਪ ਕੀਤੇ ਨੇ ਸ਼ਾਇਦ ਹੀ ਦੁਨੀਆ 'ਚ ਕਿਸੇ ਹੋਰ ਨੇ ਕੀਤੇ ਹੋਣ। ਕੀ ਵਾਹਿਗੁਰੂ ਪਰਮਾਤਮਾ ਸਾਡੇ ਕੀਤੇ ਹੋਏ ਉਹ ਗੁਨਾਹ ਜਿਹੜੇ ਕਿ ਨਾ ਸਮਝੀ ਵਿੱਚ ਸੀ ਜਾਂ ਸਾਡੇ ਕਿਸੇ ਲਾਲਚ ਦੇ ਕਰਕੇ ਸੀ, ਕੀ ਹੁਣ ਉਹ ਬਖਸ਼ੇ ਜਾਣਗੇ? ਕਿਉਂਕਿ ਹੁਣ ਤਾਂ ਅਸੀਂ ਹਰ ਰੋਜ਼ ਗੁਰਦੁਆਰੇ ਵੀ ਜਾਣ ਲੱਗ ਗਏ, ਪਾਠ ਪੂਜਾ ਵੀ ਕਰਨ ਲੱਗ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਕਿ ਸਾਡੇ ਉਹ ਪਾਪ ਬਖਸ਼ੇ ਜਾਣਗੇ ਕਿ ਨਹੀਂ। ਸਾਧ ਸੰਗਤ ਜੀ, ਜਿਵੇਂ ਅੱਗ ਦਾ ਕੰਮ ਹੁੰਦਾ, ਕੋਈ ਵੀ ਚੀਜ਼ ਹੋਵੇ, ਚਾਹੇ ਦੀ ਉਹ ਕਾਗਜ਼ ਲਾ ਲਓ, ਲੱਕੜ ਲਾ ਲਓ, ਚਾਹੇ ਪਲਾਸਟਿਕ ਦੀ ਕੋਈ ਚੀਜ਼ ਲਾ ਲਓ, ਚਾਹੇ ਉਹ ਲੋਹੇ ਦੀ ਹੀ ਕੋਈ ਚੀਜ਼, ਹਰ ਇੱਕ ਚੀਜ਼ ਨੂੰ ਅੱਗ ਆ ਜਿਹੜੀ ਉਹ ਸਾੜ ਹੀ ਦਿੰਦੀ ਆ। ਅੱਗ ਦਾ ਇਹ ਸੁਭਾਅ ਹੀ ਆ ਕਿ ਉਹਨੇ ਹਰ ਇੱਕ ਚੀਜ਼ ਨੂੰ ਜਲਾ ਕੇ ਰਾਖ ਹੀ ਕਰ ਦੇਣਾ। ਉਸ ਤਰ੍ਹਾਂ ਹੀ ਜਦੋਂ ਕੋਈ ਇਨਸਾਨ ਉਸ ਵਾਹਿਗੁਰੂ ਪਰਮਾਤਮਾ ਦੇ ਲੜ ਲੱਗ ਜਾਵੇ ਤੇ ਉਸਨੂੰ ਆਪਣੇ ਗੁਨਾਹਾਂ ਦਾ ਪਤਾ ਲੱਗਣ ਲੱਗ ਜਾਵੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਗੁਨਾਹ ਕੀਤੇ ਨੇ, ਤੇ ਉਹਨਾਂ ਦੇ ਲਈ ਵਾਹਿਗੁਰੂ ਤੋਂ ਮਾਫੀ ਮੰਗੇ ਤੇ ਉਹਨਾਂ ਗੁਨਾਹਾਂ ਨੂੰ ਬਖਸ਼ਣ ਦੇ ਲਈ ਉਸ ਵਾਹਿਗੁਰੂ ਪਰਮਾਤਮਾ ਅੱਗੇ ਹਰ ਰੋਜ਼ ਅਰਦਾਸ ਕਰੇ, ਤਾਂ ਵਾਹਿਗੁਰੂ ਪਰਮਾਤਮਾ ਦੇ ਵਿੱਚ ਇੰਨੀ ਕੁ ਸ਼ਕਤੀ ਆ, ਚਾਹੇ ਤੁਸੀਂ ਕਿੰਨਾ ਮਰਜ਼ੀ ਵੱਡਾ ਗੁਨਾਹ ਕਰਿਆ, ਉਹ ਵਾਹਿਗੁਰੂ ਪਰਮਾਤਮਾ ਤੁਹਾਨੂੰ ਜ਼ਰੂਰ ਬਖਸ਼ ਦੇਵੇਗਾ, ਕਿਉਂਕਿ ਤੁਸੀਂ ਉਹ ਗੁਨਾਹ ਅਣਜਾਣੇ ਵਿੱਚ ਕਰਿਆ, ਨਾ ਕਿ ਜਾਣ ਬੁੱਝ ਕੇ। ਜੇ ਤੁਹਾਨੂੰ ਉਸ ਟਾਈਮ ਇਹ ਸੋਝੀ ਹੁੰਦੀ ਕਿ ਇਹ ਜਿਹੜੀ ਚੀਜ਼ ਮੈਂ ਕਰ ਰਿਹਾ ਜਾਂ ਕਰ ਰਹੀ ਹਾਂ ਬਹੁਤ ਜ਼ਿਆਦਾ ਗਲਤ ਆ, ਤੇ ਉਸ ਤਰ੍ਹਾਂ ਹੀ ਵਾਹਿਗੁਰੂ ਪਰਮਾਤਮਾ ਦਾ ਨਾਮ ਵੀ ਇੱਕ ਇਹੋ ਜਿਹੀ ਅੱਗ ਆ ਜਿਹੜੀ ਕਿ ਤੁਹਾਡੇ ਕੀਤੇ ਹੋਏ ਪਾਪਾਂ ਨੂੰ ਨਾਸ਼ ਕਰ ਹੀ ਦਿੰਦੀ ਆ, ਕਿਉਂਕਿ ਇਨਸਾਨ ਉਹੀ ਵਾਹਿਗੁਰੂ ਤੋਂ ਮਾਫੀ ਮੰਗ ਸਕਦਾ ਜਿਹਨੂੰ ਵਾਹਿਗੁਰੂ ਬਖਸ਼ਣਾ ਚਾਹੁੰਦਾ ਹੋਵੇ।
ਨਹੀਂ ਤਾਂ ਹਜ਼ਾਰਾਂ ਨਹੀਂ ਕਰੋੜਾਂ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਣੇ ਗੁਨਾਹਾਂ ਦੀ ਕਦੇ ਇਹ ਸੋਝੀ ਨਹੀਂ ਹੁੰਦੀ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਗੁਨਾਹ ਕਰੇ ਵੀ ਨੇ। ਪਰ ਇਹ ਤੁਹਾਡੇ ਤੇ ਬਖਸ਼ ਆ ਪਰਮਾਤਮਾ ਦੀ ਕਿ ਤੁਹਾਨੂੰ ਉਹ ਇੱਕ ਮੌਕਾ ਦੇ ਰਿਹਾ ਗੁਨਾਹਾਂ ਨੂੰ ਬਖਸ਼ਣ ਦੇ ਲਈ। ਪਰ ਇੱਕ ਗੱਲ ਯਾਦ ਰੱਖਿਓ, ਵਾਹਿਗੁਰੂ ਦੀ ਦਰਗਾਹ ਦੇ ਵਿੱਚ ਸਿਰਫ ਇੱਕ ਵਾਰ ਮਾਫੀ ਆ। ਇਹ ਨਹੀਂ ਹੈਗਾ ਕਿ ਤੁਸੀਂ ਗੁਨਾਹ ਕਰੀ ਜਾਵੋ ਤੇ ਕੋਈ ਗੱਲ ਨਹੀਂ, ਆਪਾਂ ਤਾਂ ਜਾ ਕੇ ਰੱਬ ਤੋਂ ਰੋ ਕੇ ਮਾਫੀ ਮੰਗ ਹੀ ਲੈਣੀ ਆ ਤੇ ਰੱਬ ਨੇ ਤਾਂ ਮਾਫ ਕਰ ਹੀ ਦੇਣਾ, ਉਹ ਤਾਂ ਬਹੁਤ ਵੱਡਾ ਬਖਸ਼ਣਹਾਰ ਆ। ਨਹੀਂ, ਉਹ ਸਭ ਕੁਝ ਜਾਣਦਾ, ਸਭ ਦੇ ਦਿਲਾਂ ਦੀਆਂ ਜਾਣਦਾ। ਤਾਂ ਸਾਧ ਸੰਗਤ ਜੀ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪਾਪ ਕਰਿਆ ਜਿਹੜਾ ਕਿ ਤੁਹਾਨੂੰ ਅੰਦਰੋਂ ਅੰਦਰੀ ਖਾਈ ਜਾਂਦਾ, ਤਾਂ ਜ਼ਿਆਦਾ ਫਿਕਰ ਨਾ ਕਰੋ। ਉਹ ਵਾਹਿਗੁਰੂ ਪਰਮਾਤਮਾ ਸਭ ਤੁਹਾਡੇ ਦਿਲ ਦੀਆਂ ਜਾਣਦਾ। ਉਹਨੂੰ ਪਤਾ ਕਿ ਤੁਸੀਂ ਉਸ ਗਲਤੀ ਦੀ ਕਿੰਨੀ ਕੁ ਜ਼ਿਆਦਾ ਆਪਣੇ ਅੰਦਰ ਮਾਫੀ ਮੰਗ ਰਹੇ ਹੋ। ਉਹ ਵਾਹਿਗੁਰੂ ਤੁਹਾਨੂੰ ਜ਼ਰੂਰ ਮਾਫ ਕਰੂਗਾ, ਤੁਹਾਡੇ ਉਹ ਪਾਪ ਜ਼ਰੂਰ ਨਸ਼ਟ ਹੋ ਜਾਣਗੇ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ।